ਹੈ ਕਿ ਪੁੰਛ ਦੇ ਵਿੱਚ ਦੇਰ ਰਾਤ ਤੋਂ ਸ਼ੈਲਿੰਗ ਸ਼ੁਰੂ ਹੋਈ। 1 ਵੱਜ ਕੇ 10-15 ਮਿੰਟ, ਯਾਨੀ ਕਿ ਜਿਵੇਂ ਹੀ ਅਟੈਕ ਹੁੰਦਾ ਹੈ ਪਾਕਿਸਤਾਨ ਦੇ ਵਿੱਚ ਅੱਤਵਾਦੀ ਟਿਕਾਣਿਆਂ ਤੇ, ਉਸ ਤੋਂ ਬਾਅਦ ਪਾਕਿਸਤਾਨ ਦੀ ਆਰਮੀ ਦੇ ਵੱਲੋਂ ਸ਼ੈਲਿੰਗ ਸ਼ੁਰੂ ਕਰ ਦਿੱਤੀ ਗਈ ਸੀ। ਪੁੰਛ ਸ਼ਹਿਰ ਦੇ ਵਿੱਚ ਸ਼ੈਲਿੰਗ ਹੁੰਦੀ ਹੈ, ਮਸਜਿਦ ਦੇ ਉੱਤੇ, ਗੀਤਾ ਭਵਨ ਦੇ ਉੱਤੇ ਤੇ ਗੁਰਦੁਆਰੇ ਦੇ ਉੱਤੇ ਵੀ ਇਹ ਸ਼ੈਲਿੰਗ ਹੁੰਦੀ ਹੈ। ਤਾਂ ਇਹਦੇ ਵਿੱਚ ਗੁਰੂ ਘਰ ਦੇ ਵਿੱਚ ਹੋਈ ਸ਼ੈਲਿੰਗ ਦੇ ਵਿੱਚ ਗੁਰੂ ਘਰ ਦੇ ਦਰਵਾਜ਼ੇ ਤੇ ਖਿੜਕੀਆਂ ਨੂੰ ਨੁਕਸਾਨ ਪਹੁੰਚਿਆ ਹੈ। ਤਿੰਨ ਸਿੱਖਾਂ ਦੀ ਮੌਤ ਦੀ ਹੁਣ ਤੱਕ ਖਬਰ ਆ ਰਹੀ ਹੈ, ਪਰ ਇਹਨਾਂ ਦੀ ਮੌਤ ਗੁਰਦੁਆਰੇ ਦੇ ਅੰਦਰ ਨਹੀਂ ਹੋਈ, ਕਿਉਂਕਿ ਗੁਰੂ ਘਰ ਦੇ ਉੱਤੇ ਸ਼ੈਲਿੰਗ ਹੋਈ ਔਰ ਰਾਗੀ ਸਿੰਘ, ਜਿਨ੍ਹਾਂ ਦੀ ਇਹ ਗੱਲ ਆ ਰਹੀ ਹੈ ਕਿ ਰਾਗੀ ਸਿੰਘ ਦੀ ਮੌਤ ਹੋਈ ਹੈ, ਬਿਲਕੁਲ ਠੀਕ ਖਬਰ ਹੈ ਕਿ ਰਾਗੀ ਸਿੰਘ ਦੀ ਮੌਤ ਹੋਈ ਹੈ। ਸਾਈਡ ਤੇ ਤਬਲੇ ਤੇ ਬੈਠਦੇ ਸੀਗੇ, ਪਰ ਉਹ ਗੁਰੂ ਘਰ ਤੋਂ ਆਪਣੇ ਘਰ ਪਹੁੰਚਦੇ ਹੈ। ਜਦੋਂ ਘਰ ਜਾਂਦੇ ਆ, ਕਿਉਂਕਿ ਪ੍ਰਧਾਨ ਔਰ ਉਹ ਰਾਗੀ ਸਿੰਘ ਇਕੱਠੇ ਹੀ ਗੁਰੂ ਘਰ ਤੋਂ ਨਿਕਲਦੇ ਆ, ਇਹ ਜਿਸ ਤਰ੍ਹਾਂ ਪ੍ਰਧਾਨ ਨੇ ਸਾਨੂੰ ਦੱਸਿਆ, ਅਸੀਂ ਤੁਹਾਨੂੰ ਉਹ ਜਾਣਕਾਰੀ ਦੇ ਰਹੇ ਹਾਂ। ਨਿਕਲਣ ਤੋਂ ਬਾਅਦ ਉਹ ਘਰ ਪਹੁੰਚਦੇ ਆ, ਘਰ ਬਿਲਕੁਲ ਨੇੜੇ ਨੇੜੇ ਸੀਗਾ। ਰਾਗੀ ਸਿੰਘ ਜਿਹੜੇ ਨੇ ਉਹ ਆਪਣੇ ਘਰ ਪਹੁੰਚਦੇ ਆ ਤਾਂ ਤਕਰੀਬਨ 5 ਮਿੰਟ ਬਾਅਦ ਹੀ ਸ਼ੈਲਿੰਗ ਦੇ ਵਿੱਚ ਉਹਨਾਂ ਦੇ ਘਰ ਦੇ ਉੱਤੇ ਨੁਕਸਾਨ ਹੁੰਦਾ ਤੇ ਉਸ ਨੁਕਸਾਨ ਦੇ ਵਿੱਚ ਉਹਨਾਂ ਦੀ ਮੌਤ ਹੋ ਜਾਂਦੀ ਹੈ। ਇਹਦੇ ਨਾਲ ਹੀ ਇੱਕ ਹੋਰ ਗੁਰੂ ਘਰ ਦੇ ਸੇਵਾਦਾਰ ਦੀ ਵੀ ਮੌਤ ਹੋਈ ਹੈ। ਟੋਟਲ ਤਿੰਨ ਸਿੱਖਾਂ ਦੀ ਇਸ ਜਿਹੜੀ ਸ਼ੈਲਿੰਗ ਹੈ ਉਹਦੇ ਵਿੱਚ ਮੌਤ ਹੋਈ ਹੈ। ਤਾਂ ਖਬਰ ਸੱਚੀ ਹੈ ਕਿ ਰਾਗੀ ਸਿੰਘ ਦੀ ਮੌਤ ਹੋਈ ਹੈ, ਪਰ ਰਾਗੀ ਸਿੰਘ ਦੀ ਮੌਤ ਗੁਰੂ ਘਰ ਦੇ ਅੰਦਰ ਨਹੀਂ ਹੋਈ, ਕਿਉਂਕਿ WhatsApp ਦੇ ਉੱਤੇ ਵਾਇਰਲ ਹੋ ਰਿਹਾ ਕਿ ਕੀਰਤਨ ਕਰਦੇ ਹੋਏ ਰਾਗੀ ਸਿੰਘ ਦੀ ਮੌਤ ਹੋਈ ਹੈ। ਤਾਂ ਕੀਰਤਨ ਕਰਦੇ ਹੋਏ ਰਾਗੀ ਸਿੰਘ ਦੀ ਮੌਤ ਨਹੀਂ ਹੋਈ। ਉਹ ਗੁਰੂ ਘਰ ਤੋਂ ਆਪਣੇ ਘਰ ਪਹੁੰਚਦੇ ਸੀ। ਘਰ ਪਹੁੰਚਣ ਤੋਂ ਬਾਅਦ ਸ਼ੈਲਿੰਗ ਲਗਾਤਾਰ ਜਾਰੀ ਸੀ। ਸ਼ੈਲਿੰਗ ਦੇ ਵਿੱਚ ਨੁਕਸਾਨ ਹੁੰਦਾ ਹੈ ਔਰ ਉਹਨਾਂ ਦੀ ਇਸ ਦੇ ਵਿੱਚ ਮੌਤ ਹੋ ਜਾਂਦੀ ਹੈ। ਨਾਲ ਹੀ ਤੁਹਾਨੂੰ ਦੱਸ ਦਈਏ ਕਿ ਮਸਜਿਦ ਔਰ ਗੀਤਾ ਭਵਨ ਦੇ ਉੱਤੇ ਵੀ ਸ਼ੈਲਿੰਗ ਹੋਈ ਹੈ, ਦੋਨੋਂ ਦੀਆਂ ਬਿਲਡਿੰਗਾਂ ਨੂੰ ਨੁਕਸਾਨ ਪਹੁੰਚਿਆ ਹੈ। ਪੁੰਛ ਦੇ ਵਿੱਚ ਹਸਪੀਟਲਸ ਅਲਰਟ ਤੇ ਨੇ। ਕੈਜੁਅਲਿਟੀਜ਼ ਕਿੰਨੀਆਂ ਨੇ, ਇਹਦੀ ਜਾਣਕਾਰੀ ਤਾਂ ਹਾਲੇ ਨਹੀਂ ਆਈ ਹੈ ਟੋਟਲ, ਪਰ ਪ੍ਰਧਾਨ ਦੇ ਕਹਿਣ ਦੇ ਮੁਤਾਬਿਕ ਤਿੰਨ ਸਿੱਖਾਂ ਦੀ ਹੁਣ ਤੱਕ ਦੀ ਮੌਤ ਹੋਈ ਹੈ। ਉਹਨਾਂ ਦਾ ਸੰਸਕਾਰ ਦੇ ਇੰਤਜ਼ਾਮ ਜਿਹੜੇ ਹੈ ਉਹ ਪ੍ਰਸ਼ਾਸਨ ਕਰ ਰਿਹਾ ਹੈ, ਜਿਵੇਂ ਪ੍ਰਧਾਨ ਜੀ ਨੇ ਦੱਸਿਆ। ਔਰ ਇਸ ਤੋਂ ਇਲਾਵਾ